ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਜ਼ਿਮੀਂਦਾਰ ਭਰਾ ਠੀਕ ਠਾਕ ਹੋਵੋਗੇ। ਹੁਣ ਕਿਸਾਨ ਭਰਾਵੋ, ਪੂਰੇ ਪੰਜਾਬ ਦੇ ਵਿੱਚ ਜਿਹੜੀ ਝੋਨੇ ਦੀ ਵਾਢੀ ਆ ਪੂਰੇ ਜੋਰਾਂ ਸ਼ੋਰਾਂ 'ਤੇ ਜਿਹੜਾ ਕੰਮ ਹੈ ਚੱਲ ਰਿਹਾ ਤੇ ਅਗੇਤੇ ਝੋਨੇ ਜਿਹੜੇ ਵੱਢੇ ਵੀ ਜਾ ਚੁੱਕੇ ਨੇ। ਝਾੜ ਇਸ ਵਾਰ ਸਾਰਿਆਂ ਨੂੰ ਪਤਾ ਹੀ ਹੈ ਵੀ ਅਗੇਤੇ ਝੋਨਿਆਂ ਦਾ ਕੀ ਝਾੜ ਰਿਹਾ। ਝਾੜ ਪਿਛਲੇ ਸਾਲਾਂ ਦੇ ਨਾਲੋਂ ਜਿਹੜਾ ਇਸ ਸਾਲ ਜਿਹੜਾ ਬਹੁਤ ਘਟਿਆ ਏ, ਜਾਣੀ ਕਿ ਆਪਾਂ ਕਹਿ ਸਕਦੇ ਹਾਂ ਬਹੁਤ ਜ਼ਿਆਦਾ ਜਿਹੜਾ ਇਸ ਵਾਰ ਝਾੜ ਦਾ ਜਿਹੜਾ ਨੁਕਸਾਨ ਹੋਇਆ। ਤੇ ਹੜ੍ਹ ਪੀੜਤਾ ਜਿਹੜੇ ਇਲਾਕਿਆਂ ਦੇ ਵਿੱਚ ਹੜ੍ਹ ਆਇਆ ਸੀ, ਉੱਥੇ ਤੁਸੀਂ ਦੇਖ ਲਓ ਬਿਲਕੁਲ ਝੋਨੇ ਤਬਾਹ ਹੋ ਗਏ ਤੇ ਇਸ ਵਾਰ ਸਮਾਂ ਖਰਾਬ ਸੀ। ਚਲੋ ਹੁਣ ਆਪਾਂ ਗੱਲ ਕਰਨੀ ਹੈ ਲੇਟ ਵਾਲੇ ਝੋਨਿਆਂ ਦੇ ਜਿਹੜੇ ਝਾੜ ਹੈ ਉਹਨਾਂ ਦੇ ਕਿਵੇਂ ਰਹਿਣਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ PR 131 variety ਦੇ ਬਾਰੇ ਆਪਾਂ ਗੱਲ ਕਰਨੀ ਹੈ, ਕਿਉਂਕਿ ਆਪਾਂ ਵੀ ਆਪਣੇ ਖੇਤ ਦੇ ਵਿੱਚ ਲਵਾਈ ਕੀਤੀ ਹੋਈ ਹੈ ਤੇ ਤੁਸੀਂ ਇਹ ਝੋਨਾ ਵੀ ਜਿਹੜਾ ਸਾਹਮਣੇ ਦੇਖ ਰਹੇ ਹੋ, ਇਹ PR 131 variety ਆ। ਹਾਂਜੀ, ਜਿਹੜੇ ਕਿਸਾਨ ਭਰਾਵਾਂ ਨੇ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਕਿਸਾਨ ਭਰਾਵੋ, ਆਪਾਂ PR 131 variety ਤੁਸੀਂ ਆਪਣੇ ਖੇਤ ਦੇ ਵਿੱਚ ਦੇਖ ਰਹੇ ਹੋ, ਇਹ ਆਪਣੀ PR 131 variety ਹੈ। ਇਹ ਵੈਰਾਈਟੀ ਜਿਹੜੀ ਆਪਾਂ ਲਵਾਈ ਸੀ ਕਿਸਾਨ ਭਰਾਵੋ, ਆਪਾਂ 20 ਜੂਨ ਤੋਂ ਲੈ ਕੇ 23 ਜੂਨ ਦੇ ਆਪਾਂ ਵਿੱਚ ਵਿੱਚ ਜਿਹੜੀ ਵੈਰਾਈਟੀ ਦੀ ਲਵਾਈ ਕੀਤੀ ਸੀ, ਕਿਉਂਕਿ ਇਸ ਵਾਰ ਜਿਹੜਾ PR 131 variety ਦਾ ਵੀ ਬਹੁਤ ਨੁਕਸਾਨ ਹੋਇਆ ਤੇ ਬਿਲਕੁਲ ਜਿਹੜੀ ਫਸਲ ਹੈ ਉਹ ਤਬਾਹ ਹੋ ਗਈ ਹੈ। ਬੌਣੇ ਬੂਝੇ ਨਾਲ ਵੀ ਆਪਾਂ ਕਹਿ ਸਕਦੇ ਹਾਂ ਬਹੁਤ ਵੱਡੇ ਰਕਬੇ ਦੇ ਵਿੱਚ PR 131 variety ਕਿਸਾਨ ਵੀਰਾਂ ਨੇ ਵਾਹੀ ਹੈ। ਹੁਣ ਤੁਸੀਂ ਕਮੈਂਟਾਂ ਦੇ ਵਿੱਚ ਰਾਏ ਦਿਓ ਵੀ ਤੁਹਾਡੇ ਖੇਤ ਦੇ ਵਿੱਚ PR 131 variety ਲੱਗੀ ਹੋਈ ਸੀ ਜਾਂ ਫਿਰ ਨਹੀਂ, ਬਿਮਾਰੀ ਤੁਹਾਡੇ ਕਿੰਨੀ ਕੁ ਆਈ ਹੈ ਤੇ ਤੁਸੀਂ ਕਿੰਨੀ ਤਰੀਕ ਨੂੰ ਜਿਹੜੀ ਲਵਾਈ ਕੀਤੀ ਸੀ, ਕਿਉਂਕਿ ਆਪਾਂ ਤੁਹਾਨੂੰ ਦੱਸਤਾ ਵੀ ਆਪਾਂ 20 ਜੂਨ ਤੋਂ ਲੈ ਕੇ 23 ਜੂਨ ਤੱਕ ਆਪਾਂ ਇਹਦੀ ਲਵਾਈ ਕੀਤੀ ਸੀ ਤੇ 32 ਕੁ ਦਿਨਾਂ ਦੀ ਜਿਹੜੀ ਪਨੀਰੀ ਆਪਾਂ ਖੇਤ ਦੇ ਵਿੱਚ ਟਰਾਂਸਪਲਾਂਟ ਕੀਤੀ ਸੀ। ਬਿਮਾਰੀ ਦੀ ਜੇ ਗੱਲ ਕਰੀਏ ਤਾਂ ਆਪਣੇ ਵੀ ਛੋਟੇ ਬੂਝੇ ਦੀ ਬਿਮਾਰੀ ਆਈ ਹੈ, ਕਿਤੇ ਘੱਟ ਹੈ ਕਿਤੇ ਵੱਧ ਹੈ, ਕਿਸੇ ਖੇਤ ਦੇ ਵਿੱਚ ਘੱਟ ਹੈ ਤੇ ਕਿਸੇ ਖੇਤ ਦੇ ਵਿੱਚ ਵੱਧ ਹੈ, ਯਾਨੀ ਕਿ ਆਪਾਂ ਕਹਿ ਸਕਦੇ ਹਾਂ ਬਹੁਤ ਘੱਟ ਜਿਹੜਾ ਬਿਮਾਰੀ ਦਾ ਜਿਹੜਾ ਚਲੋ ਆਪਣਾ ਬਚਾਅ ਰਹਿ ਗਿਆ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ। 10-15% ਕੁ ਜਿਹੜਾ ਛੋਟੇ ਬੂਝੇ ਵਾਲੀ ਬਿਮਾਰੀ ਨੇ ਅਟੈਕ ਕੀਤਾ ਹੈ। ਬਾਕੀ ਹੋਰ ਕੋਈ ਵੀ ਇਹਦੇ ਵਿੱਚ ਬਿਮਾਰੀ ਦੀ ਆਪਾਂ ਸਿਰਫ ਇੱਕ ਸਪਰੇਅ ਕੀਤੀ ਹੈ ਤੇਲੇ ਵਾਲੀ ਫੰਗੀਸਾਈਡ, ਪੂਰੀ ਟੋਪ ਦੀ ਸਪਰੇਅ ਕੀਤੀ ਆਪਾਂ, ਐਮੀ ਸਟਾਰ ਹੋ ਗਿਆ, ਚੈਸ ਹੋ ਗਈ ਤੇ ਤਾਕਤ ਵਾਲੀ NPK 13-0-45 ਦੀ ਸਪਰੇਅ ਕੀਤੀ ਸੀ। ਤੇ ਕੰਡੀਸ਼ਨ ਤੁਸੀਂ ਦੇਖ ਰਹੇ ਹੋ ਤੇ ਇਸ ਵੈਰਾਈਟੀ ਨੇ ਜਿਹੜਾ ਨਸਾਰਾ ਵੀ ਹੈ ਉਹ ਮੀਂਹ ਤੋਂ ਬਾਅਦ ਕੀਤਾ, ਜਾਣੀ ਕਿ ਜਦੋਂ ਮੀਂਹ ਪੈ ਰਹੇ ਸੀ ਉਦੋਂ ਜਿਹੜੀ ਆਪਣੀ ਵੈਰਾਈਟੀ 20 ਤੋਂ 25% ਨਿਸਰ ਰਹੀ ਤੀ, ਨਿਸਰ ਆਈ ਸੀ। ਬਾਕੀ ਜਿਹੜਾ ਨਸਾਰਾ ਹੈ 60 ਤੋਂ 70% ਮੀਂਹ ਤੋਂ ਬਾਅਦ ਹੋਇਆ ਹੈ। ਇਸ ਕਰਕੇ ਜਿਹੜੇ ਬੱਲੀ ਦੇ ਵਿੱਚ ਆਪਾਂ ਦੇਖਿਆ ਫੋਕ ਵੀ ਘੱਟ ਹੈ, ਹਲਦੀ ਰੋਗ ਵੀ ਜਿਹੜਾ ਬਹੁਤ ਘੱਟ ਆਪਣੇ ਜਿਹੜਾ ਸਮੱਸਿਆ ਆਈ ਹੈ ਹਲਦੀ ਰੋਗ ਦੀ ਵੀ।
ਬਾਕੀ ਹੁਣ ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਹੈ ਵੀ ਤੁਹਾਡੇ ਜਿਹੜਾ PR 131 variety ਦਾ ਝਾੜ ਕੀ ਰਿਹਾ। ਆਪਾਂ ਹੁਣ ਜਿਹੜੀ ਇਹ ਵੈਰਾਈਟੀ ਦੀ ਵਾਢੀ ਹੈ, ਆਪਾਂ ਇਹਨੂੰ ਅੱਜ ਤੋਂ 12-13 ਦਿਨ ਪਹਿਲਾਂ ਜਿਹੜਾ ਆਖਰੀ ਪਾਣੀ ਆਪਾਂ ਇਹਦਾ ਬੰਦ ਕਰਤਾ ਸੀ ਅਤੇ ਬਾਅਦ ਦੇ ਵਿੱਚ ਮੀਂਹ ਵੀ ਪਿਆ ਏ ਅਤੇ ਧਰਤੀ 'ਚ ਗਿੱਲ ਐਨ ਪੂਰੀ ਹੈ, ਮਤਲਬ ਐਨ ਪੂਰੀ ਗਿੱਲ ਹੈ। ਅਤੇ ਆਪਾਂ ਇਹਦੀ ਹੁਣ 5-4 ਦਿਨਾਂ ਦੇ ਵਿੱਚ ਜਿਹੜੀ ਵਾਢੀ ਕਰਾਂਗੇ, ਕਿਉਂਕਿ ਪੱਕ ਕੇ ਪੂਰੀ ਤਿਆਰ ਹੋ ਗਈ ਹੈ, ਜਮਾਂ ਵੀ ਕਿਤੇ ਵੀ ਇਹਦੇ ਵਿੱਚ ਹਰਾ ਦਾਣਾ ਰਿਹਾ ਨਹੀਂ ਗਾ। ਅਤੇ ਬਾਕੀ ਜਿਹੜੀ ਮਾੜੀ ਮੋਟੀ ਨਰਮਾਈ ਦਿਖਾ ਰਹੀ ਹੈ, 5-4 ਦਿਨਾਂ ਦੇ ਵਿੱਚ ਮੌਸਮ ਹੁਣ ਵਧੀਆ ਏ, ਠੀਕ ਹੋ ਜਾਊਗੀ। ਅਤੇ ਆਪਾਂ ਤੁਹਾਡੇ ਨਾਲ ਜਿਹੜਾ ਇਹਦਾ ਝਾੜ ਜ਼ਰੂਰ ਸਾਂਝਾ ਕਰਾਂਗੇ ਵੀ ਕਿੰਨਾ ਆਪਣੇ ਜਿਹੜਾ ਇੱਕ ਕਿੱਲੇ ਦੇ ਵਿੱਚ ਇਸ ਵੈਰਾਈਟੀ ਨੇ ਝਾੜ ਦਿੱਤਾ ਏ। ਅਤੇ ਬਾਕੀ ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੁਹਾਡੇ ਕਿੰਨਾ ਝਾੜ ਆਇਆ, ਟੋਪ ਦਾ ਝਾੜ। ਅਤੇ ਬਾਕੀ ਜੇ ਘੱਟ ਵੀ ਨਿਕਲੀ ਹੈ, ਮੈਂ ਇਹ ਨਹੀਂ ਕਹਿ ਰਿਹਾ, ਵਿੱਚ 2-2, 3-3, 4-4, 5 ਕੁਆਂਟਲ, 15 ਕੁਆਂਟਲ ਵੀ ਨਿਕਲੀ ਹੈ। ਅਤੇ ਵਿੱਚ ਹੁਣ ਸੁਣਨੇ 'ਚ ਆ ਰਿਹਾ 30 ਤੋਂ 32 ਕੁਆਂਟਲ ਵੀ ਨਿਕਲ ਰਹੀ ਹੈ। ਬਾਕੀ ਪਛੇਤੀ ਦਾ ਹੁਣ ਪਤਾ ਲੱਗੂਗਾ। ਆਪਾਂ ਵੀ ਤੁਹਾਡੇ ਨਾਲ ਜ਼ਰੂਰ ਝਾੜ ਸਾਂਝਾ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।